ਜੀ, ਇਸ ਵਾਰ ਜਿੱਥੇ ਸ਼ੀਸ਼ ਮਾਰਗ ਯਾਤਰਾ ਬਾਗਪਤ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਤਰਾਵੜੀ ਸਾਹਿਬ ਵਿਖੇ ਪਹੁੰਚੀ ਆ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਇਹ ਉਹੀ ਸਥਾਨ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕਰਕੇ ਭਾਈ ਜੈਤਾ ਜੀ ਪਹਿਲਾ ਪੜਾਅ ਇਸ ਸਥਾਨ ਤੇ ਕਰਦੇ ਨੇ। ਇਹ ਉਹ ਸਥਾਨ ਹੈ ਜਿੱਥੇ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਸੁਭਾਇਮਾਨ ਕੀਤਾ ਸੀ, ਤਾਂ ਜੋ ਅਹਿਸਾਸ ਕੀਤਾ ਜਾਵੇ ਉਸ ਵੇਲੇ ਦਾ, ਕਿਵੇਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇਸ ਸਥਾਨ ਤੇ ਲੈ ਕੇ ਆਉਣਾ ਕਰੇ। ਉਸੇ ਹੀ ਤਰ੍ਹਾਂ ਟੋਕਰੀ ਜੋ ਉਹ ਸਜਾਈ ਗਈ ਆ, ਸੋ ਤੁਸੀਂ ਦੇਖ ਸਕਦੇ ਹੋ।
ਸੀਸ ਮਾਰਗ ਯਾਤਰਾ ਗੁਰੂ ਸਾਹਿਬ ਦੇ ਸ਼ਹਾਦਤ ਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਆਰੰਭ ਹੋ ਕੇ ਰਾਤ ਦਾ ਪੜਾਅ ਇਸ ਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤਰਾਵੜੀ ਹੁੰਦਾ ਹੈ। ਸੋ ਇਹ ਬਹੁਤ ਭਾਵੁਕ ਪਲ ਨੇ। ਜਿਸ ਤਰ੍ਹਾਂ ਭਾਈ ਦੇਵਾ ਰਾਮ ਜੀ ਨੇ ਸੀਸ ਲਿਆ ਹੋਵੇਗਾ, ਕਿਵੇਂ ਦਾ ਪਲ ਹੋਏਗਾ ਕਿ ਭਾਈ ਦੇਵਾ ਰਾਮ ਜੀ ਨੇ ਇੱਕ ਧੜ ਤੋਂ ਬਿਨਾਂ ਸੀਸ ਆਪਣੇ ਘਰ ਰੱਖਿਆ ਔਰ ਸਾਰੀ ਰਾਤ ਸੇਵਾ ਕੀਤੀ। ਇਹ ਸੱਚਮੁੱਚ ਇੱਕ ਨਵਾਂ ਅੰਦਰ ਆਤਮਿਕ ਬਲ ਪੈਦਾ ਕਰਨ ਵਾਲਾ ਪਲ ਹੈ। ਸੋ ਇਹਦੇ ਸੰਬੰਧੀ ਜੇ ਆਪਾਂ ਬਹੁਤ ਬੋਲ ਸਕੀਏ, ਇੱਥੇ ਸ਼ਬਦ ਖਤਮ ਹੋ ਜਾਂਦੇ ਨੇ, ਕਿਉਂਕਿ ਜਿੱਥੇ ਅੰਦਰ ਦੀ ਗੱਲ ਆ ਜਾਏ ਉੱਥੇ ਗੁਰਮੁਖੋ ਮਨ ਦੀ ਗੱਲ ਹੁੰਦੀ ਹੈ, ਉਹ ਬੋਲਾਂ ਦੇ ਵਿੱਚ ਬਹੁਤ ਘੱਟ ਆਉਂਦੀ ਹੈ।
ਸੋ ਇਧਰੋਂ ਤੁਸੀਂ ਦੇਖ ਸਕਦੇ ਹੋ, ਅਰਦਾਸ ਬੇਨਤੀ ਕਰਕੇ ਪਾਵਨ ਸਰੂਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤਾ ਜਾਏਗਾ। ਸੰਗਤ ਦਾ ਠਾਠਾ ਮਾਰਦਾ ਇਕੱਠ, ਸੰਗਤ ਸਵਾਗਤ ਦੇ ਲਈ ਖੜੀ ਹੈ, ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ।
ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਕੀਤੀ ਹੈ। ਧਰਮ ਨਹੀਂ ਹਾਰਿਆ ਸਿੱਖੀ ਤੇ ਸਵਸਥਾ ਨਾਲ ਨਿਭਾਈ, ਗੁਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੱਲੋ ਜੀ। ਵਾਹਿਗੁਰੂ।
ਸੋ ਇਸ ਵਕਤ ਸੰਗਤ ਵੀ ਤੁਸੀਂ ਦੇਖ ਸਕਦੇ ਹੋ ਇਕੱਠ।
ਧਰ ਕੇ ਬੋਲੋ ਜੀ। ਵਾਹਿਗੁਰੂ। ਖਾਲਸਾ ਜੀ ਕੀ ਅਰਦਾਸ ਹੈ, ਗੁਰੂ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬੱਲੇ ਬੋਲੋ ਜੀ। ਵਾਹਿਗੁਰੂ। ਦਿੱਲੀ ਤੋਂ ਲੈ ਕਰਕੇ ਆਦਿ ਤੇ ਸੀ ਅਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤਰਾਵੜੀ ਤੱਕ ਪਹਿਲੇ ਪੜਾਅ ਆਰਤੀ ਕੇ ਪਾਵਨ ਬਖਸ਼ਿਸ਼ ਯਾਤਰਾ ਸਦਕਾ ਸੰਪੂਰਨ ਹੋਏ। ਜੈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੀ ਪਾਵਨ ਸਤਿਗੁਰੂ ਨਿਹਾਲ।
ਤੇ ਹੁਣ ਇਸ ਵਕਤ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕੀਤਾ ਜਾਏਗਾ। ਸੰਗਤ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਗੁਰੂ ਸਾਹਿਬ ਜੀ ਦਾ ਸਵਾਗਤ ਕੀਤਾ ਜਾ ਰਿਹਾ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗੁਰ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕੀਤੇ ਜਾਏਗੇ। ਤੁਸੀਂ ਦੇਖ ਸਕਦੇ ਹੋ, ਰਾਹ ਦੇ ਵਿੱਚ ਫੁੱਲਾਂ ਨੂੰ ਵਿਛਾ ਕਰਕੇ ਸੰਗਤ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕੀਤੇ ਜਾ ਰਹੇ ਨੇ। ਸੰਗਤ ਤੁਸੀਂ ਦੇਖ ਸਕਦੇ ਹੋ। ਸੋ ਇਹ ਤਸਵੀਰਾਂ ਤੁਹਾਨੂੰ ਤਰਾਵੜੀ ਸਾਹਿਬ ਦੀਆਂ ਦਿਖਾ ਰਹੇ ਹਾਂ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਪਹਿਲਾ ਪੜਾਅ ਹੋਇਆ। ਸੰਗਤ ਸ਼ੀਸ਼ ਮਾਰਗ ਯਾਤਰਾ ਦੇ ਜ਼ਰੀਏ ਇੱਥੇ ਪਹੁੰਚੀ ਹੈ। ਸੋ ਇਸੋ ਹੀ ਤਰ੍ਹਾਂ ਫੁੱਲਾਂ ਵਾਲੀ ਟੋਕਰੀ ਗੁਰੂ ਸਾਹਿਬ ਦੇ ਉਸ ਵੇਲੇ ਦਾ ਅਹਿਸਾਸ ਕਰਦਿਆਂ ਹੋਇਆਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕੀਤੀ ਜਾਏਗੀ ਔਰ ਇੱਥੋਂ ਹੀ ਸਵੇਰੇ ਆਰੰਭਤਾ ਹੋਵੇਗੀ ਅਗਲੇ ਪੜਾਅ ਦੀ। ਸੋ ਸੰਗਤ ਤੁਸੀਂ ਦੇਖ ਸਕਦੇ ਹੋ, ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਗੁਰਦੁਆਰਾ ਸਾਹਿਬ ਵਿਖੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਸੁਭਾਇਮਾਨ ਕਰ ਰਹੀ ਹੈ। ਸੋ ਬੜੀ ਬੇਸਬਰੀ ਦੇ ਨਾਲ ਸੰਗਤ ਸ਼ੀਸ਼ ਮਾਰਗ ਯਾਤਰਾ ਦਾ ਇੰਤਜ਼ਾਰ ਕਰਦੀ ਹੈ। ਸੋ ਥੱਲੇ ਭੋਰਾ ਸਾਹਿਬ ਬਣਿਆ ਹੋਇਆ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਭਾਈ ਜੈਤਾ ਜੀ ਵੱਲੋਂ ਰੱਖਿਆ ਗਿਆ ਸੀ, ਸੁਭਾਇਮਾਨ ਕੀਤਾ ਗਿਆ ਸੀ। ਉੱਥੇ ਉਸੇ ਹੀ ਸਥਾਨ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਰੱਖੇ ਜਾਣਗੇ। ਇਸ ਸਥਾਨ ਤੇ ਹੀ ਭਾਈ ਦੇਖ ਸਕਦੇ ਹੋ, ਇਹ ਉਹ ਸਥਾਨ ਹੈ ਜਿੱਥੇ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਸੁਭਾਇਮਾਨ ਕੀਤਾ ਸੀ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤਰਾਵੜੀ ਹਰਿਆਣਾ ਵਿਖੇ ਸੁਭਾਇਮਾਨ ਕਰ ਦਿੱਤਾ ਗਿਆ। ਪਹਿਲਾ ਪੜਾਅ ਜੋ ਕਿ ਭਾਈ ਜੈਤਾ ਜੀ ਵੱਲੋਂ ਇਸ ਸਥਾਨ ਤੇ ਕੀਤਾ ਗਿਆ ਸੀ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਦੇ ਨਾਲ। ਉਸੇ ਹੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਫੁੱਲਾਂ ਵਾਲੀ ਟੋਕਰੀ ਜੋ ਇੱਥੇ ਸੁਭਾਇਮਾਨ ਕੀਤੀ ਗਈ ਹੈ, ਤਾਂ ਜੋ ਅਹਿਸਾਸ ਕੀਤਾ ਜਾਵੇ ਉਸ ਵੇਲੇ ਦਾ ਕਿਵੇਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇਸ ਸਥਾਨ ਤੇ ਲੈ ਕੇ ਆਉਣਾ ਕਰੇ। ਉਸੇ ਹੀ ਤਰ੍ਹਾਂ ਟੋਕਰੀ ਜੋ ਉਹ ਸਜਾਈ ਗਈ ਆ। ਸੋ ਤੁਸੀਂ ਦੇਖ ਸਕਦੇ ਹੋ ਸੰਗਤ ਬੜੇ ਵੈਰਾਗ ਦੇ ਨਾਲ ਇਹ ਉਹ ਭਾਵਕ ਦ੍ਰਿਸ਼ ਉਹ ਅਹਿਸਾਸ ਕਰਦੀ ਹੈ ਕਿਵੇਂ ਭਾਈ ਜੈਤਾ ਜੀ ਸੀਸ ਲੈ ਕਰਕੇ ਇਸ ਸਥਾਨ ਤੇ ਆਉਣਾ ਕਰਦੇ ਨੇ। ਸੋ ਅਖੰਡ ਪਾਠ ਸਾਹਿਬ ਦੀ ਲੜੀ ਵੀ ਇੱਥੇ ਚੱਲ ਰਹੀ ਹੈ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਨਾਲ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਉੱਚਿਆਂ ਦੀ ਜੋਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਕੇ ਪਾਵਨ ਸ਼ਹਾਦਤ ਨੂੰ ਸਮਰਪਿਤ ਹੋ ਕੇ ਆਪ ਜੀ ਕੇ ਪਾਵਨ ਸ਼ਹਾਦਤ ਅਸਥਾਨ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਦਿੱਲੀ ਤੋਂ ਲੈ ਕੇ ਪਹਿਲੇ ਪੜਾਅ ਤਰਾਵੜੀ ਵਿਖੇ ਆਪ ਜੀ ਕੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਆਪ ਜੀ ਕੇ ਪਾਵਨ ਮਹਾਨ ਸ਼ੀਸ਼ ਮਾਰਗ ਯਾਤਰਾ ਦੇ ਪਹਿਲੇ ਪੜਾਅ ਦੀ ਸਮਾਪਤੀ ਕੀ ਅਰਦਾਸ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਤਰਸ ਕਰਨਾ, ਜਿਸ ਤਰ੍ਹਾਂ ਆਪ ਜੀ ਨੇ ਸਰੂਪ ਧਰਮ ਮਾਨਵਤਾ ਦੀ ਰਾਖੀ ਲਈ ਆਪਣਾ ਸ਼ੀਸ਼ ਦਿੱਤਾ, ਆਪ ਜੀ ਕੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਪਾਤਸ਼ਾਹ ਨਾਲ ਕੁਰਬਾਨੀਆਂ ਦਿੱਤੀਆਂ। ਆਪ ਜੀ ਕੇ ਪਿਆਰੇ ਸਿੱਖ ਭਾਈ ਜੈਤਾ ਜੀ ਨੇ ਸ਼ੀਸ਼ ਦੀ ਸੰਭਾਲ ਕਰਦੇ ਹੋਏ ਇਸ ਪਾਵਨ ਅਸਥਾਨ ਤੇ ਪਿਆਰੇ ਸਿੱਖ ਭਾਈ ਦੇਵਾ ਰਾਮ ਜੀ ਧੋਤੀ ਦਾ ਪਾਤਸ਼ਾਹ ਆਪ ਜੀ ਕੀ ਸੀਸ ਦੀ ਸੇਵਾ ਲਈ ਕਿਰਪਾ ਕਰਨੀ ਮਹਾਰਾਜ। ਐਸੇ ਸਿੱਖਾਂ ਦੇ ਮਹਾਨ ਪਦ ਚਿੰਨ੍ਹਾਂ ਤੇ ਚੱਲਣ ਦਾ ਬਲ ਉਦਮ ਉਤਸ਼ਾਹ ਬਖਸ਼ਣਾ ਜੀ। ਆਪ ਜੀ ਨੇ ਅਗਲੇਰੇ ਕਾਰਜ, ਅਗਲੇਰੀਆਂ ਸੇਵਾਵਾਂ ਆਪ ਆਪਣੇ ਸੇਵਕ ਭਾਈ ਮਨਜੀਤ ਸਿੰਘ ਜੀ ਪਾਸੋਂ ਲੈ ਲੈਣੀਆਂ। ਅੰਗ ਸੰਗ
ਸਹਾਈ ਹੋਣਾ, ਸਮੂਹ ਗੁਰਸਿੱਖਾਂ ਨੂੰ ਚੜ੍ਹਦੀ ਕਲਾ, ਆਪਸੀ ਪਿਆਰ, ਪੰਥ ਭਾਵਨਾ, ਪੰਥ ਏਕਤਾ ਬਖਸ਼ਣੀ ਵਚਨਾ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਦੀਆਂ ਤੇਰਾ ਨਾਮ ਪਿਆਰੇ ਨਾਮ।
ਤੇਰੇ ਭਾਣੇ ਸਰਬੱਤ। ਵਾਹਿਗੁਰੂ।
ਬੋਲੇ ਸੋ ਨਿਹਾਲ।
ਅਕਾਲ।
ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਬੰਦੇ, ਹਰ ਹਰ ਕਿਰਪਾ ਕਰੀ ਜਪੀਸਰ, ਹਰਿ ਧਿਆਇਓ ਜਨ ਪਗ ਲਗੇ। ਰਹਾਉ।
ਸੋ ਅਖੰਡ ਪਾਠ ਸਾਹਿਬ ਦੀ ਲੜੀ ਵੀ ਇਸ ਸਥਾਨ ਤੇ ਚੱਲ ਰਹੀ ਹੈ।
ਜਨਮ ਜਨਮ ਕੇ ਭੂਲ ਚੂਕ ਹਮ ਪਾਏ ਦਰਸ਼ਨ ਲਗੇ, ਤੁਮ ਸਰਨਾਗਤ ਪਾਲ ਸੁਆਮੀ ਰਾਖੀ ਆਪਕੇ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੱਲ੍ਹ ਸ਼ਹੀਦੀ ਦਿਹਾੜਾ ਇਸ ਸਥਾਨ ਤੇ ਸ਼ਰਧਾ ਪੂਰਵਕ ਮਨਾਇਆ ਜਾਏਗਾ।
ਤੁਮਰੇ ਸੰਗਤ ਪਦ ਟਾਰਿਓ ਪ੍ਰਭ ਰਾਖੀ ਪੈਜ ਜਨਗੇ। ਜੋ ਤੁਮਰੇ ਗੁਣ ਗਾਵੇ ਸੁਆਮੀ, ਹਉ ਬਲ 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 ਤਿਨਗੇ। ਪਵਨ ਪਵਨ ਪਿੱਤਰ ਸਭ ਕੀਏ, ਜੈ ਧੂਰ ਪਰੀ ਜਨ ਪਗੇ। ਤੁਮਰੇ ਗੁਣ ਹਮ ਪ੍ਰਭ ਕਹਿ ਨ ਸਕੈ, ਹਮ ਤੁਮ ਵਡ ਵਡ ਪੁਰਖ ਵਡਗੇ। ਜਨ ਨਾਨਕ ਉਦੈ ਪ੍ਰਭ ਤਾਰੋ, ਹਮ ਸੇਵੈ ਤੁਮ ਜਨ ਪਗੇ। ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਮਨੇ, ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਣੇ।